ਕਰ ਲਿਓ ਅੱਜ। ਹਾਂਜੀ ਸਰ, ਇਹ ਜਿਹੜਾ ਅੱਜ ਪ੍ਰੈਸ ਕਾਨਫਰੰਸ, ਕੀ ਮਾਮਲਾ ਕੀ ਹੈਗਾ ਸਾਰਾ?
ਇਹ ਜੀ 31/1/25 ਨੂੰ ਦੇਰ ਸ਼ਾਮ ਇੱਕ ਇਨਸੀਡੈਂਟ ਹੋਇਆ ਸੀਗਾ, ਜਿਸ ਦੇ ਵਿੱਚ Arihant Foreign Exchange Private Limited, ਜਿਹੜੀ ਕਿ ਬੱਸ ਸਟੈਂਡ ਦੇ ਲਾਗੇ ਹੈ, ਉਸ ਦੇ ਜਿਹੜੇ ਮੈਨੇਜਰ ਕਮ ਮਾਲਿਕ ਸੀਗੇ, ਉਹਨਾਂ ਦੇ ਤੋਂ ਲੁੱਟ ਖੋਹ ਹੋਈ ਸੀ, ਜਿਸ ਸੰਬੰਧ ਦੇ ਵਿੱਚ FIR lodge ਕੀਤੀ ਗਈ ਸੀ। ਤੇ ਉਸ ਕੇਸ ਨੂੰ ਸਾਡੀ ਇੱਕ ਟੀਮ ਬਣਾਈ ਗਈ ਸੀ ਟਰੇਸ ਕਰਨ ਲਈ, ਜਿਹਦੇ ਵਿੱਚ ACP investigation ਤੇ CIA incharge ਸੀਗੇ। ਉਹਨਾਂ ਨੇ ਬਹੁਤ ਮਿਹਨਤ ਕਰਦੇ ਹੋਏ, ਆਪਣੇ ਸੋਰਸਿਸ ਡਿਵੈਲਪ ਕਰਦੇ ਹੋਏ ਉਸ ਕੇਸ ਨੂੰ ਕਰੈਕ ਕੀਤਾ ਔਰ 13,50,000 ਜੋ ਚੋਰੀ ਹੋਇਆ ਸੀ ਉਹ ਰਿਕਵਰ ਕੀਤਾ ਔਰ 28,500 28 ਬਾਟ ਜਿਹੜੇ ਉਹਨਾਂ ਦੇ, ਕਿਉਂਕਿ ਮਨੀ ਚੇਂਜ ਦਾ ਕੰਮ ਕਰਦੇ ਸੀ, ਉਹਨਾਂ ਦੇ ਕੋਲ ਸੀ, ਉਹ ਰਿਕਵਰ ਕੀਤੇ ਔਰ ਇੱਕ ਆਈਫੋਨ 14 ਮੈਕਸ ਉਹ ਰਿਕਵਰ ਕੀਤਾ ਦੋਸ਼ੀਆਂ ਤੋਂ ਤੇ ਤਿੰਨ ਦੋਸ਼ੀਆਂ ਨੂੰ ਗ੍ਰਿਫਤਾਰ ਕੀਤਾ।
ਤੇ ਇਹ ਜਿਹੜੀ ਲੁੱਟ ਇਹਨਾਂ ਨੇ ਕੀਤੀ ਸੀਗੀ, ਉਹਦੇ ਵਿੱਚੋਂ ਕਿੰਨੀ ਰਿਕਵਰੀ ਹੋਈ ਹੈ?
ਸਾਰੀ ਹੋ ਗਈ ਜੀ।
ਸਾਰੀ ਹੋ ਗਈ।
ਹਾਂਜੀ।
ਲੁੱਟ ਕਿਹੜੀ ਜਗ੍ਹਾ ਹੋਈ ਸੀ ਤੇ ਕਦੋਂ ਹੋਈ?
ਮੋਤਾ ਸਿੰਘ।
ਮੋਤਾ ਸਿੰਘ ਨਗਰ ਇਹ ਜਾ ਰਿਹਾ ਸੀਗਾ ਜੀ ਆਪਣੀ ਬਾਈਕ ਦੇ ਉੱਤੇ। ਉਦੋਂ ਇਹਨੂੰ ਰੋਡ ਤੇ ਇਹਨਾਂ ਕੋਲ ਮਤਲਬ ਬਲੰਟ ਵੈਪਨ ਸੀਗੇ, ਉਹਨਾਂ ਨਾਲ ਇਹਨੂੰ ਕੁੱਟਮਾਰ ਕਰਕੇ ਇਹਦੇ ਕੋਲ ਖੋਹ ਕੇ ਲੈ ਕੇ ਗਏ।
ਕਿੰਨੇ ਆਰੋਪੀ ਗ੍ਰਿਫਤਾਰ ਕੀਤੇ?
ਤਿੰਨ ਆਰੋਪੀ ਗ੍ਰਿਫਤਾਰ ਕੀਤੇ ਹੈ ਜੀ।
ਕੋਈ ਹੋਰ ਹੈਗੇ ਕਿ ਤਿੰਨ ਹੀ ਨੇ?
ਨਹੀਂ, ਇਹ ਤਿੰਨ ਹੀ ਸੀਗੇ ਜੀ ਇਹਦੇ ਵਿੱਚ।
ਇਹਨਾਂ ਦਾ ਕੋਈ ਕ੍ਰਿਮੀਨਲ ਰਿਕਾਰਡ ਵਗੈਰਾ?
ਨਾ, ਕੋਈ ਪਾਸਟ ਕ੍ਰਿਮੀਨਲ ਰਿਕਾਰਡ ਨਹੀਂ ਹੈ ਜੀ।
ਫਸਟ ਟਾਈਮ ਲੁੱਟ ਕੀਤਾ?
ਤੇ ਪਹਿਲੇ
ਫਸਟ ਟਾਈਮ, ਹਾਲੇ ਤੱਕ ਫਸਟ ਟਾਈਮ ਹੀ ਹੈ। ਤੇ ਇਹਦੇ ਵਿੱਚ ਇੱਕ ਬੰਦਾ ਡੇਅਰੀ ਦਾ ਕੰਮ ਕਰਦਾ ਸੀ, ਇੱਕ ਅਮਰੀਕਾ ਗਿਆ ਹੋਇਆ ਸੀ, ਵਾਪਿਸ ਆ ਕੇ ਬੈਂਕ ਰਿਕਵਰੀ ਦਾ ਕੰਮ ਕਰਦਾ ਸੀ, ਤੀਸਰਾ ਸਟੂਡੈਂਟ ਹੈ।
ਇਹਨਾਂ ਦਾ ਆਪਸ 'ਚ ਕੋਈ ਉੱਦਾਂ ਇਹਦੇ ਨਾਲ ਪਹਿਲਾਂ ਕੋਈ ਲੈਣ ਦੇਣ ਜਾਂ ਕੋਈ ਗੱਲਬਾਤ?
ਤਾਲਮੇਲ ਕਿੱਦਾਂ ਹੋਇਆ?
ਇੱਕ ਜੀਜਾ, ਇੱਕ ਸਾਲਾ।
ਨਹੀਂ, ਇਹਦੇ ਨਾਲ ਕੀ ਹੈ ਜਿਹੜਾ ਵਿਕਟਮ ਹੈਗਾ ਉਹਦੇ ਨਾਲ?
ਇਹ ਈਜ਼ੀ ਮਨੀ ਜੀ, ਪੈਸੇ ਇਹਨਾਂ ਨੂੰ ਪਤਾ ਲੱਗਿਆ ਵੀ ਇਹ ਰੋਜ਼ ਸ਼ਾਮ ਨੂੰ ਇੱਥੋਂ ਨਿਕਲਦੇ ਆ ਔਰ ਕੈਸ਼ ਲੈ ਕੇ ਜਾਂਦੇ ਆ, ਕਿਉਂਕਿ ਇਹ ਦੁਕਾਨ ਤੇ ਛੱਡ ਕੇ ਨਹੀਂ ਜਾਂਦੇ, ਕਿਉਂਕਿ ਇਹ ਲੜਕਾ ਜਿਹੜਾ ਦੂਸਰਾ ਹਰਪ੍ਰੀਤ ਹੈ, ਉਹ ਅਮਰੀਕਾ ਤੋਂ ਵਾਪਿਸ ਆਇਆ ਸੀ ਤੇ ਮਨੀ ਐਕਸਚੇਂਜ ਕਰਾਈ ਹੋਈ ਤੇ ਉਹਨੂੰ ਥੋੜਾ ਆਈਡੀਆ ਸੀ।
ਪਰ ਇਹਨਾਂ ਨੂੰ ਕੋਈ
ਤੇ ਉਹਨਾਂ ਨੇ ਰੈਕੀ ਕੀਤੀ 2 ਕੁ ਦਿਨ ਕਿ ਕਿੰਨੇ ਕੁ ਵਜੇ ਨਿਕਲਦੇ ਆ ਤੇ ਕਿੰਨੇ ਕੁ ਵਜੇ ਕਿਸ ਰਸਤੇ ਜਾਂਦੇ ਆ। ਫਿਰ ਉਹਨਾਂ ਸਾਈਟ ਜਗ੍ਹਾ ਆਈਡੈਂਟੀਫਾਈ ਕਰਕੇ ਵੀ ਜਿੱਥੇ ਇਹਨਾਂ ਨੂੰ ਈਜ਼ੀ ਸੀ, ਉੱਥੇ ਉਹਨੂੰ ਕੁੱਟਮਾਰ ਕਰਕੇ ਉਹਦੇ ਕੋਲੋਂ ਪੈਸੇ ਖੋਹ ਕੇ ਲੈ ਗਏ।
ਸਟੂਡੈਂਟ ਕਿਹੜੀ ਕਲਾਸ ਦਾ ਹੈ?
12th ਦਾ ਜੀ।
12th ਦਾ? ਬਾਲਿਗ ਹੈ ਕਿ ਨਾਬਾਲਿਗ?
19 ਈਅਰ ਓਲਡ। ਬਾਲਿਗ ਹੈ ਜੀ, 19 ਈਅਰ ਓਲਡ।
ਤਿੰਨੇ ਲੋਕਲ ਹੀ ਰਹਿਣ ਵਾਲੇ ਜਲੰਧਰ ਦੇ?
ਤਿੰਨੋਂ ਲੋਕਲ ਹੀ ਆ ਜੀ, ਹਾਂਜੀ। ਇੱਕ ਕੈਂਟ ਦਾ ਤੇ ਇੱਕ ਪਿੰਡ ਹੈ ਵਿਸ਼ੇਸ਼ਰਪੁਰ ਦਾ ਤੇ ਇੱਕ ਕੰਗ ਸਾਬੂ ਦਾ ਜੀ।
ਜੀਜਾ ਸਾਲੇ ਦਾ ਕੀ ਨਾਮ?
ਹਾਂਜੀ।
ਜੀਜਾ ਸਾਲੇ ਦਾ ਨਾਮ?
ਤੀਜਾ ਜਿਹੜੇ ਆ ਗੁਰਬਹਾਰ ਸਿੰਘ ਨੇ ਜੀ ਤੇ ਹਰਪ੍ਰੀਤ ਸਿੰਘ।
ਇਹ ਤਿੰਨੇ ਆਪਸ ਵਿੱਚ ਦੋ ਜੀਜੇ ਨੇ ਇੱਕ?
ਗੁਰਬਹਾਰ ਸਿੰਘ ਜੀਜਾ ਹੈ ਜੀ, ਉਹਦਾ ਸਾਲਾ ਹਰਪ੍ਰੀਤ ਸਿੰਘ ਜਿਹੜਾ ਅਮਰੀਕਾ ਤੋਂ ਵਾਪਸ ਆਇਆ ਸੀ, ਹੁਣ ਬੈਂਕ ਰਿਕਵਰੀ ਦਾ ਕੰਮ ਕਰਦਾ ਸੀ, ਔਰ ਤੀਸਰਾ ਹਰਸ਼ ਵਰਮਾ ਜੀ, ਜਿਹੜਾ ਕਿ ਸਟੂਡੈਂਟ, ਉਹ ਸਮਹਾਉ ਹਰਪ੍ਰੀਤ ਦੇ ਕੰਟੈਕਟ 'ਚ।
ਠੀਕ ਹੈ।